ਛੋਟਾ ਜਿਹਾ ਸਵਾਲ ਝੱਬਰ ਸਾਹਿਬ, ਜਿਹੜਾ ਅੱਜ ਸੀਐਮ ਸਾਹਿਬ ਨੇ ਚੁੱਕਿਆ ਵੀ ਹੈ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਪਹਿਲਾਂ ਤੁਸੀਂ ਪੁਲਸੀਆ ਕਾਰਵਾਈ ਕਰਨ ਦੇ ਲਈ ਇਕਮਤ ਹੁੰਦੇ ਹੋ, ਡਿਮਾਂਡ ਕਰਦੇ ਹੋ, ਬਾਅਦ ਦੇ ਵਿੱਚ ਜੋ ਉਹਨਾਂ ਦਾ ਤਰਕ ਹੈ, ਬਾਅਦ ਦੇ ਵਿੱਚ ਤੁਹਾਨੂੰ ਲੱਗਿਆ ਕਿ ਤੁਹਾਡੇ ਆਪਣੇ ਕੋਈ ਖਾਸ ਲੋਕ ਫਸ ਰਹੇ ਨੇ, ਇਸ ਕਰਕੇ ਤੁਸੀਂ ਪੈਂਤੜਾ ਬਦਲ ਲਿਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਾਂ ਮਿਸਾਲੀ ਕਾਰਵਾਈ ਕੀਤੀ ਕਿ ਜੋ ਬਣਦੀ ਸੀ, ਜੋ ਸਿੱਖ ਸੰਗਤ ਦੀਆਂ ਭਾਵਨਾਵਾਂ, ਤਾਈਓ ਅੱਜ ਪੂਰਾ ਹਾਊਸ ਇੱਕ ਮਤ ਹੈ, ਪੂਰਾ ਹਾਊਸ ਸਮੁੱਚੇ ਮੈਂਬਰ ਸਾਹਿਬਾਨ ਸਾਰੀਆਂ ਧਿਰਾਂ ਦੇ ਹੈ।
ਹੂੰ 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 ਹੂੰ
ਪਰ ਸਾਡੇ ਮੁੱਖ ਮੰਤਰੀ ਸਾਹਿਬ ਜਾਣ ਬੁੱਝ ਕੇ, ਪਹਿਲੀ ਗੱਲ ਤਾਂ ਤੁਸੀਂ ਇਹ ਦੇਖੋ ਸੰਜੀਦਗੀ, ਸੋ ਚਲੋ ਅੱਜ ਪ੍ਰੈਸ ਦਾ ਯੁੱਗ ਹੈ, ਜਵਾਬ ਦੇਣਾ ਬਣਦਾ, ਪਰ ਨਹੀਂ ਅਸੀਂ ਇਹ ਸੋਚਦੇ ਜਿਹੜਾ ਇਨਸਾਨ ਇੱਕ ਦਸਤਾਰਧਾਰੀ ਹੋ ਕੇ, ਸਿੱਖ ਹੋ ਕੇ ਸਿੰਘ SriAkalTakhtSahib ਦੇ ਜਥੇਦਾਰ ਦੀ ਹੁਕਮ ਹੀ ਨਹੀਂ ਮੰਨ ਰਿਹਾ।
ਹੂੰ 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 ਹੂੰ
ਦੂਜੀ ਗੱਲ, ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਬਿਹਤਰ ਇਹ ਸੀ ਕਿ ਜਿਸ ਤਰ੍ਹਾਂ ਕੱਲ ਸਿੰਘ ਸਾਹਿਬਾਨ ਗਿਆਨੀ ਕੁਲਦੀਪ ਸਿੰਘ ਗੜਗੱਜ ਜੀਆਂ ਨੇ ਸਰਕਾਰ ਨੂੰ ਸੀਸਾ ਦਿਖਾਇਆ ਕਿ ਬਰਗਾੜੀ ਦਾ ਇਨਸਾਫ ਦੇਤਾ, ਜਿਸ ਤਰ੍ਹਾਂ ਚੰਨੀ ਸਰਕਾਰ ਦੇ ਵਿੱਚ ਇੱਕ ਇਨਸਾਨ ਜੰਗਲਾ ਟੱਪ ਕੇ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਜਾ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾ, ਕੀ ਸਰਕਾਰ ਨੇ ਉਸ ਤੇ ਕਾਰਵਾਈ ਕਰਤੀ?
ਹੂੰ ਹੂੰ ਜੀ ਹੂੰ ਹਾਂ ਹੂੰ
ਮੇਰਾ ਕਹਿਣ ਦਾ ਭਾਵ ਸਿੰਘ ਸਾਹਿਬ ਜੀਆਂ ਨੇ ਕੱਲ ਕਿੰਨੇ ਮੁੱਦੇ ਦੱਸੇ ਸਰਕਾਰ ਨੂੰ, ਸੀਸਾ ਦਿਖਾਇਆ ਕਿ ਤੁਸੀਂ ਕਿਸੇ ਤੇ ਕੋਈ ਕਾਰਵਾਈ ਕੀਤੀ, ਪਰ ਅਫਸੋਸ ਮੁੱਖ ਮੰਤਰੀ ਸਾਹਿਬ ਦੱਸ ਨਹੀਂ ਸਕੇ।
ਹੂੰ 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 ਹੂੰ।